ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈ ਜੀ, ਬੱਚਿਆਂ ਬਾਰੇ। ਬੱਚਿਆਂ ਬਾਰੇ ਜਿਹੜੀਆਂ ਆਪਾਂ ਗੱਲਾਂ ਬਾਤਾਂ ਦੇਖੀਆਂ ਹੁੰਦੀਆਂ, ਆਪਣੀਆਂ ਅੱਖਾਂ ਸਾਹਮਣੇ ਹੁੰਦੀਆਂ, ਆਪਾਂ ਬਹੁਤ ਗੱਲਾਂ ਨੂੰ ਮਜ਼ਾਕੀਆ ਲੈ ਲੈਂਦੇ ਹਾਂ, ਪਰ ਜਿਹੜੇ ਇਹ ਬੱਚੇ ਨੇ, ਕਈ ਬੱਚੇ ਤਾਂ ਦਿਮਾਗੋਂ ਲੱਥ ਜੇ ਹੁੰਦੇ ਆ, ਇੱਧਰ ਨੂੰ ਪਾ ਕੇ ਗੱਲ ਇੱਧਰ ਨੂੰ ਕੱਢ ਦਿੰਦੇ ਆ ਜੀ। ਕਈ ਬੱਚੇ ਛੋਟੀਆਂ-ਛੋਟੀਆਂ ਗੱਲਾਂ ਨੂੰ ਦਿਮਾਗ 'ਤੇ ਲਾ ਲੈਂਦੇ ਨੇ, ਘਰ ਪਰਿਵਾਰ ਦੀਆਂ ਗੱਲਾਂ ਨੂੰ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਜ਼ਿਆਦਾਤਰ ਆਪਾਂ ਪਤਾ ਕੀ ਕਰਦੇ ਹਾਂ, ਆਪਾਂ ਆਲੇ ਦੁਆਲੇ ਦੇ ਬੱਚਿਆਂ ਨੂੰ ਵੱਧ ਦੇਖਦੇ ਹਾਂ। ਸਾਡਾ ਬੱਚਾ ਲਾ ਲਓ ਬਈ ਥੋੜ੍ਹਾ ਜਿਹਾ ਸੁਸਤ ਹੈ, ਉਹਦੀ ਸਟਾਰਟਿੰਗ ਥੋੜ੍ਹੀ ਜਿਹੀ ਸਲੋਅ ਹੈ ਉੱਠਣ ਦੀ, ਬੈਠਣ ਦੀ, ਕੰਮ ਕਰਨ ਦੀ, ਜਿਵੇਂ ਕਹਿ ਦਿੰਦੇ ਆ ਬੱਚਾ ਥੋੜ੍ਹਾ ਜਿਹਾ ਜਿੱਲਾ ਹੈ। ਉਹ ਬੱਚੇ ਨੂੰ ਹੌਸਲੇ ਦੀ ਲੋੜ ਹੈ ਵੀ ਪੁੱਤਰ ਤੂੰ ਇੱਦਾਂ ਕਰਿਆ ਕਰ, ਤੂੰ ਇੱਦਾਂ ਕਰਿਆ ਕਰ, ਪਿਆਰ ਨਾਲ, ਪਿਆਰ ਨਾਲ ਸਮਝਾਉਣਾ। ਅਸੀਂ ਪਤਾ ਕੀ ਕਰਦੇ ਹਾਂ, ਅਸੀਂ ਕਹਿੰਦੇ ਹਾਂ ਤੂੰ ਤਾਂ ਜਮਾਂ ਹੀ ਜਿੱਲਾ ਹੈ, ਤੈਨੂੰ ਤਾਂ ਅਕਲ ਨਹੀਂ ਹੈਗੀ, ਤੂੰ ਤਾਂ ਜਮਾਂ ਹੀ ਜਿੱਥੇ ਬਹਿਣਾ ਉੱਥੇ ਤੇ ਉੱਠਦਾ ਹੀ ਨਹੀਂ ਹੈਗਾ, ਹੈਂ। ਅਸੀਂ ਉਹਦੇ ਵਿੱਚ ਇੱਦਾਂ ਦੇ ਨੁਕਸ ਕੱਢਦੇ ਹਾਂ, ਫਲਾਣੇ ਦਾ ਬੱਚਾ ਦੇਖ ਲੈ ਕਿੰਨਾ ਤੇਜ਼ ਹੈ, ਉਹ ਦੇਖ ਲੈ ਕਿੰਨੀ ਛੇਤੀ ਕਹਿਣੇ ਲੱਗ ਜਾਂਦਾ, ਕਿੰਨੀ ਛੇਤੀ ਕੰਮ ਨਿਬੇੜਦਾ ਹੈ ਨਾ, ਕਿਵੇਂ ਭੱਜਿਆ ਨੱਠਿਆ ਫਿਰਦਾ। ਅਸੀਂ ਛੋਟੀਆਂ-ਛੋਟੀਆਂ ਗੱਲਾਂ 'ਚ ਆਪਣੇ ਬੱਚੇ ਨੂੰ ਕਿਸੇ ਹੋਰ ਲੋਕਾਂ ਦੇ ਬੱਚਿਆਂ ਨਾਲ ਕੰਪੇਅਰ ਕਰਨ ਲੱਗ ਜਾਂਦੇ ਹਾਂ। ਇੱਕ ਤਾਂ ਬੱਚਾ ਚਿੜ ਜਾਂਦਾ ਉੱਥੋਂ, ਬੱਚੇ ਦਾ ਮੱਲੋ ਮੱਲੀ ਚਿੜਚਿੜਾ ਸੁਭਾਅ ਹੋ ਜਾਂਦਾ ਹੈ। ਮੇਰੇ ਮੇਰੇ ਮਾਂ ਬਾਪ ਜਾਂ ਮੇਰੇ ਘਰ ਦੇ ਫਲਾਣੇ ਦੇ ਜਵਾਕ ਨੂੰ ਚੰਗਾ ਕਹਿੰਦੇ ਨੇ, ਮੈਨੂੰ ਚੰਗਾ ਨਹੀਂ ਕਹਿੰਦੇ। ਜੇ ਜਵਾਕ ਨੇ ਚੁਸਤ ਚਲਾਕ ਹੋਣਾ ਤਾਂ ਵੀ ਨਹੀਂ ਹੋਣਾ, ਕਿਉਂਕਿ ਜਵਾਕ ਕਈ ਵਾਰ ਗੱਲਾਂ ਇਹ ਦਿਲ 'ਤੇ ਲਾ ਲੈਂਦਾ। ਅਸੀਂ ਸਾਡੇ ਬੱਚੇ ਦਾ ਕਈ ਵਾਰ ਮਾੜਾ ਮੋਟਾ ਰੰਗ ਪੱਕਾ ਹੋਵੇ ਜਾਂ ਸਾਡਾ ਬੱਚਾ ਮੋਟਾ ਹੋਵੇ, ਤੂੰ ਤਾਂ ਖਾਈ ਜਾਂਦਾ ਸਾਰੀ ਦਿਹਾੜੀ, ਤੂੰ ਤਾਂ ਖਾਣ ਸੂਰਾ ਏ, ਹੈ ਨਾ, ਤੂੰ ਤਾਂ ਪੁੱਠੇ ਤਵੇ ਵਰਗਾ ਪਿਆ, ਤੇਰਾ ਤਾਂ ਰੰਗ ਕਾਲਾ ਹੈ। ਇਹ ਆਮ ਗੱਲਾਂ ਹੈ। ਅਸੀਂ ਜਵਾਕ ਨੂੰ ਆਪਣੇ ਬਰਾਬਰ ਦੇ ਵਾਂਗੂ ਕੋਸਣ ਲੱਗ ਜਾਂਦੇ ਹਾਂ। ਬੱਚੇ ਦੀ ਮੱਤ ਛੋਟੀ ਹੁੰਦੀ ਹੈ, ਬੱਚਾ ਨਿਆਣਾ, ਉਹਦੀ ਨਿਆਣ ਮੱਤ ਹੈ ਜਿਹੜੀ, ਉਹਦੀ ਚਿੜਚਿੜੇਪਣ 'ਚ ਬਦਲ ਜਾਂਦੀ ਹੈ। ਉਹ ਬੱਚਾ ਹੋਰ ਢੀਠ ਹੋ ਜਾਂਦਾ, ਉਹ ਬੱਚਾ ਆਪਣੇ ਆਪ ਨੂੰ ਕਮਜ਼ੋਰ ਸਮਝਣ ਲੱਗ ਜਾਂਦਾ, ਉਹ ਬੱਚਾ ਹੋਰ ਬੱਚਿਆਂ 'ਚੋਂ ਆਪਣੇ ਆਪ ਨੂੰ ਅਲੱਗ ਸਮਝਣ ਲੱਗ ਜਾਂਦਾ ਬਈ ਨਹੀਂ, ਮੈਂ ਨਹੀਂ ਮੈਂ ਨਹੀਂ ਆਪਣੇ ਘਰਦਿਆਂ ਨੂੰ ਸੋਹਣਾ ਲੱਗਦਾ। ਤੁਸੀਂ ਇਹ ਗੱਲ ਤਾਂ ਕਰਨੀ ਓ ਨਹੀਂ, ਸਾਡੇ ਬੱਚੇ ਪੱਕੇ ਰੰਗ ਦੇ ਆ, ਸਾਡੇ ਬੱਚੇ ਮੋਟੇ ਆ, ਸਾਡੇ ਬੱਚਿਆਂ ਦੀ ਸਟਾਰਟਿੰਗ ਸਲੋਅ ਹੈ। ਅਸੀਂ ਆਪਣਾ ਬੱਚਾ ਨਿੰਦਣਾ ਨਹੀਂ, ਅਸੀਂ ਆਪਣੇ ਬੱਚੇ ਨੂੰ ਪਿਆਰ ਨਾਲ ਸਮਝਾਉਣਾ ਹੈ।
ਪਤਾ ਨਹੀਂ ਅਸੀਂ ਕਈ ਵਾਰ ਆਪਣੇ ਬੱਚੇ ਤੋਂ ਹੀ ਇੰਨਾ ਚਿੜ ਜਾਂਦੇ ਹਾਂ, ਬੱਚੇ ਨਾਲ ਅਸੀਂ ਸ਼ਰੀਕੇ ਵਾਲਾ ਵਰਤਾਵ ਕਰਨ ਲੱਗ ਜਾਂਦੇ ਹਾਂ। ਉਹਨੂੰ ਗੱਲ ਗੱਲ 'ਤੇ ਉਹਦੀ ਕੁੱਤੇ ਖਾਣੀ ਕਰਕੇ ਬੱਚੇ ਨੂੰ ਅਸੀਂ ਦਿਮਾਗੀ ਬਿਮਾਰ ਕਰ ਸਕਦੇ ਹਾਂ। ਦਿਮਾਗੀ ਬਿਮਾਰ। ਜਵਾਕ ਦਾ ਸਾਰੇ ਪਾਸਿਓਂ ਪੜ੍ਹਾਈ ਕੰਨੀਓਂ ਮਨ ਹਟ ਕੇ, ਕੰਮ ਕਾਜ ਕੰਨੀਓਂ ਮਨ ਹਟ ਕੇ, ਬੱਚੇ ਦਾ ਆਪਣੇ ਆਪ 'ਚ ਮਨ ਸਾਰਾ ਲੱਗ ਜਾਂਦਾ ਵੀ ਹੈਂ ਮੈਂ ਇੰਨਾ ਘਟੀ ਹਾਂ, ਮੇਰਾ ਪਰਿਵਾਰ ਤਾਂ ਮੈਨੂੰ ਪਸੰਦ ਹੀ ਨਹੀਂ ਕਰਦਾ। ਕਈ ਵਾਰ ਅਸੀਂ ਪੜ੍ਹਾਈ 'ਚ ਅਨੇਕਾਂ ਗੱਲਾਂ ਬੱਚਿਆਂ ਨਾਲ ਜੁੜੀਆਂ ਹੋਈਆਂ, ਜਿੱਥੋਂ ਸਾਡੇ ਬੱਚੇ ਨੇ ਉੱਠਣਾ ਹੈ, ਦਲੇਰ ਹੋਣਾ ਜਿਹੜੀ ਉਮਰ 'ਚੋਂ, ਜਿਹੜੀ ਉਮਰ 'ਚ ਬੱਚੇ ਨੇ ਬਹੁਤ ਕੁਝ ਸਿੱਖਣਾ ਹੈ, ਜਿਹੜੇ ਬ ਉਮਰ 'ਚ ਬੱਚੇ ਨੇ ਚੁਸਤ ਚਲਾਕ ਹੋਣਾ ਹੈ, ਅਸੀਂ ਉਹ ਉਮਰ 'ਚ ਬੱਚੇ ਨੂੰ ਤਾਨਿਆਂ ਨਾਲ, ਮਿਹਣਿਆਂ ਨਾਲ ਜਮਾਂ ਹੀ ਦੱਬ ਦਿੰਦੇ ਹਾਂ ਉਹਦੇ ਬਚਪਨ ਨੂੰ। ਬਚਪਨ ਨੂੰ ਇਹ ਦਫਨ ਕਰ ਦਿੰਦੇ ਹਾਂ ਅਸੀਂ ਵੀ ਨਹੀਂ, ਤੂੰ ਨਹੀਂ ਕਿਸੇ ਕਾਰੀ ਦਾ ਹੈਗਾ। ਹੋਇਆ ਕਿਤੇ ਆਪਾਂ ਮਜ਼ਾਕ 'ਚ ਗੱਲ ਕਰ ਲਈ, ਪਰ ਸੀਰੀਅਸਲੀ ਨਹੀਂ। ਉਹ ਡੰਗਰ ਜਿਹਾ ਤੇ ਤੂੰ ਤਾਂ ਡੱਕਾ ਨਹੀਂ ਟੁੱਟਦਾ, ਤੂੰ ਤਾਂ ਆਏਂ ਆ, ਤੂੰ ਤਾਂ ਆਏਂ ਆ। ਮਾਵਾਂ ਆਪਣੀ ਗਾਲ ਕੱਢਣਗੀਆਂ, ਪਿਓ ਆਪਣੀ ਗਾਲ ਕੱਢੂ, ਠੀਕ ਹੈ। ਉਹ ਕੁੜੀ ਚਿੜੀ ਵੱਖਰੀ ਕਰੂ, ਮਾਂ ਕੁੜੀ ਚਿੜੀ ਉਹਦੀ ਵੱਖਰੀ ਕਰੂ। ਦੇਖੋ, ਇਹ ਕੰਮ ਨਹੀਂ ਅਸੀਂ ਕਰਨਾ। ਸਾਡੇ ਬੱਚੇ ਸਾਡੇ ਲਈ ਸਾਰੇ ਬੱਚਿਆਂ ਨਾਲੋਂ ਵਧੀਆ ਹੈ, ਠੀਕ ਹੈ। ਅਸੀਂ ਆਪਣੇ ਬੱਚੇ ਨੂੰ ਇੱਦਾਂ ਦਾ ਟਰੀਟ ਨਹੀਂ ਕਰਨਾ ਹੈਗਾ ਵੀ ਸਾਡਾ ਬੱਚਾ ਜਿੱਥੇ ਕੁ ਹੈਗਾ ਉੱਥੇ ਤੋਂ ਵੀ ਥੱਲੇ ਆ ਜਾਵੇ। ਹੁਣ ਅਸੀਂ ਪੜ੍ਹਾਈ 'ਚ ਕਿੰਨਾ ਮਾਵਾਂ ਦੇ ਮੂੰਹ ਚੜ੍ਹੀ ਹੁੰਦੀ ਹੈ ਗੱਲ, ਹੈ ਟੁੱਟ ਜਾਣੇ ਆ, ਫਲਾਣੇ ਦਾ ਜਵਾਕ ਤਾਂ ਪਹਿਲੇ ਨੰਬਰ 'ਤੇ ਆਇਆ, ਦੂਏ 'ਤੇ ਆਇਆ, ਤੀਏ 'ਤੇ ਆਇਆ, ਤੂੰ ਤਾਂ ਜਮਾਂ ਸਵਾਹ ਨਹੀਂ ਉਡਾਈ ਹੈਂ, ਤੂੰ ਤਾਂ ਸਾਰੇ ਪਾਸੇ ਨੂੰ ਹੀ ਬੇਕਾਰ ਹੈ। ਇੱਥੇ ਥਾਈਂ ਵੀ ਮਾਵਾਂ ਕਹਿ ਜਾਂਦੀਆਂ ਨੇ। ਤੁਸੀਂ ਦੱਸੋ ਫਿਰ ਇਹੋ ਜਿਹਾ ਜਵਾਕ ਕਿੱਥੇ ਪੜ੍ਹ ਲੂ? ਉਹ ਜੇ ਧੂ ਘੜੀਸ ਕਰਕੇ ਅੱਠ ਦਸ ਕਲਾਸਾਂ ਪੜ੍ਹੂਗਾ ਵੀ ਰੋ ਪਿੱਟ ਕੇ ਪੜ੍ਹੂਗਾ, ਕਿਉਂਕਿ ਉਹਨੂੰ ਕੋਈ ਹੌਸਲੇ ਦੀ ਗੱਲ ਨਹੀਂ ਮਿਲ ਰਹੀ। ਉਹਨੂੰ ਹੌਸਲੇ ਦੀ ਕੋਈ ਵੀ ਗੱਲ ਮਿਲ ਨਹੀਂ ਰਹੀ ਘਰ 'ਚੋਂ। ਉਹਨੂੰ ਸਾਰਾ ਹੀ ਪਰਿਵਾਰ ਤੋੜਨੇ ਵਾਲਾ ਹੀ ਹੈ, ਕਮਜ਼ੋਰ ਕਰਨੇ ਵਾਲਾ ਹੀ ਹੈ। ਤੁਸੀਂ ਇਹ ਚੀਜ਼ਾਂ ਦਾ ਘਰ ਪਰਿਵਾਰ ਜਿਹੜੇ ਅਸੀਂ ਵੱਡੇ ਹਾਂ, ਅਸੀਂ ਬੱਚਿਆਂ ਪ੍ਰਤੀ ਧਿਆਨ ਰੱਖਿਆ ਕਰੀਏ ਵੀ ਬੱਚਿਆਂ ਨਾਲ ਅਸੀਂ ਗੱਲ ਕਿਵੇਂ ਕਰਨੀ ਹੈ। ਤੂੰ ਤਾਂ ਪਲੀ ਹੋ ਜਾਂਦਾ, ਤੂੰ ਤਾਂ ਖਾਈ ਹੋ ਜਾਂਦਾ, ਤੂੰ ਤਾਂ ਜੰਗਲੀ ਸੂਰ ਹੈ, ਤੂੰ ਤਾਂ ਫਲਾਣਾ ਹੈ। ਪਤਾ ਨਹੀਂ ਅਸੀਂ ਕੀ ਕੀ ਅਵਾ ਤਵਾ ਬੋਲਦੇ ਹਾਂ।
ਸਾਡਾ ਬੱਚਾ ਸਕੂਲ 'ਚ ਵੀ ਬੱਚਿਆਂ 'ਚ ਉੱਕਣ ਖੇਡ ਨਹੀਂ ਪਾਉਂਦਾ, ਖਿੜ ਨਹੀਂ ਪਾਉਂਦਾ। ਬੱਚਾ ਬੱਚਿਆਂ 'ਚ ਖੁਸ਼ ਨਹੀਂ ਰਹਿ ਪਾਉਂਦਾ। ਬੱਚੇ ਦੇ ਦਿਮਾਗ 'ਚ ਘਰਦਿਆਂ ਦੀਆਂ ਹੀ ਗੱਲਾਂ ਘੁੰਮੀ ਜਾਂਦੀਆਂ ਨੇ, ਠੀਕ ਹੈ। ਇਹ ਚੀਜ਼ਾਂ ਬੱਚਿਆਂ ਲਈ ਬਹੁਤ ਖਤਰਨਾਕ ਨੇ। ਜੇ ਬੱਚੇ ਨੂੰ ਘਰੋਂ ਅਸੀਂ ਇੱਦਾਂ ਦੀਆਂ ਗੱਲਾਂ ਬੱਚੇ ਨਾਲ ਕਰਦੇ ਹਾਂ, ਬੱਚਿਆਂ ਨੂੰ ਇੱਦਾਂ ਦਾ ਸੁਣਨ ਨੂੰ ਮਿਲਦਾ ਹੈ ਵੱਡਿਆਂ ਤੋਂ। ਲਾ ਲਓ ਸਕੂਲ 'ਚ ਵੀ ਬੱਚੇ ਉਹਨੂੰ ਇੱਦਾਂ ਦੇ ਸ਼ਬਦ ਕਹਿਣ ਲੱਗ ਗਏ, ਮੋਟੇ ਹੋਣ ਕਰਕੇ, ਪੱਕੇ ਰੰਗ ਦਾ ਹੋਣ ਕਰਕੇ, ਜਿੱਲੜ ਹੋਣ ਕਰਕੇ। ਕਿਤੇ ਨਾ ਕਿਤੇ ਲਾ ਲਓ ਵੀ ਟੀਚਰਾਂ ਨੇ ਵੀ ਕਹਿ ਤਾ। ਤੁਸੀਂ ਦੱਸੋ ਫਿਰ ਤੁਹਾਡਾ ਬੱਚਾ ਕਾਮਯਾਬ ਹੋ ਪਾਊਗਾ? ਉਹ ਤਾਂ ਕਹੂਗਾ ਵੀ ਸਾਰੀ ਦੁਨੀਆਂਦਾਰੀ ਉਹ ਮੈਨੂੰ ਤਾਂ ਮਾੜਾ ਸਮਝਦੀ ਹੈ। ਠੀਕ ਹੈ, ਕੋਈ ਗੱਲ ਨਹੀਂ, ਬੱਚੇ ਮੋਟੇ ਵੀ ਹੁੰਦੇ ਨੇ, ਬੱਚੇ ਮਾਂ ਬਾਪਾਂ 'ਤੇ ਹੀ ਜਾਂਦੇ ਹੁੰਦੇ ਨੇ, ਗੁਆਂਢੀਆਂ 'ਤੇ ਨਹੀਂ ਜਾਂਦੇ ਹੁੰਦੇ। ਜਿਹੇ ਜਿਹੇ ਮਾਂ ਬਾਪ ਦੇ ਕੱਦ ਕਾਠ ਹੁੰਦੇ ਆ, ਬੱਚੇ ਉੱਕਣੇ ਹੁੰਦੇ ਨੇ। ਬੱਚੇ ਜਿਹੇ ਜਿਹੇ ਮਾਂ ਬਾਪ ਦੇ ਸਰੀਰ ਹੁੰਦੇ ਨੇ, ਬੱਚੇ ਉੱਦਾਂ ਦੇ ਹੁੰਦੇ ਨੇ, ਠੀਕ ਹੈ। ਰਹੀ ਗੱਲ ਜਿੱਲੇਪਣ ਦੀ, ਅਜੇ ਉਹਨਾਂ ਦੀ ਉਮਰ ਨਹੀਂ ਉਹ ਹੈਗੀ। ਜਿੱਲੇ ਤਾਂ ਕਈ ਵਾਰ ਅਸੀਂ ਹੋ ਜਾਂਦੇ ਹਾਂ, ਫੋਨ ਲੈ ਕੇ ਬਹਿ ਜਾਈਏ ਤਾਂ ਜਿੱਲੇ ਹੋ ਜਾਂਦੇ ਹਾਂ, ਗੱਲਾਂ ਕਰਨ ਬਹਿ ਜਾਈਏ ਤਾਂ ਜਿੱਲੇ ਹੋ ਜਾਂਦੇ ਹਾਂ, ਦੋ ਘੜੀ ਆਰਾਮ ਕਰਨ ਬਹਿ ਜਾਈਏ ਤਾਂ ਜਿੱਲੇ ਹੋ ਜਾਂਦੇ ਹਾਂ। ਇਹ ਤਾਂ ਫਿਰ ਮਾਸੂਮ ਨੇ। ਜਵਾਕਾਂ ਨੂੰ ਹੌਸਲਾ ਦਿਆ ਕਰੋ, ਹੱਲਾਸ਼ੇਰੀ ਦਿਆ ਕਰੋ ਵੀ ਮੇਰਾ ਪੁੱਤ ਤਾਂ ਸਾਰਿਆਂ ਤੋਂ ਸੋਹਣਾ ਹੈ, ਮੇਰਾ ਪੁੱਤ ਤਾਂ ਸਾਰਿਆਂ ਨਾਲੋਂ ਜ਼ਿਆਦਾ ਕੰਮ ਕਰਦਾ ਹੈ। ਸਾਡਾ ਬੱਚਾ, ਅਸੀਂ ਉਹਨੂੰ ਪਿਆਰ ਕਰਨਾ, ਅਸੀਂ ਉਹਨੂੰ ਘੂਰਨਾ, ਪਰ ਤਰੀਕੇ ਨਾਲ, ਮਿਹਣਿਆਂ ਨਾਲ ਨਹੀਂ। ਅਸੀਂ ਤਾਂ ਬੱਚਿਆਂ ਨਾਲ ਕਈ ਵਾਰ ਪਸ਼ੂਆਂ ਵਾਲਾ ਵਰਤਾਅ ਕਰਨ ਲੱਗ ਜਾਂਦੇ ਹਾਂ। ਇਹਨਾਂ ਨੇ ਇੱਥੋਂ ਹੀ ਖਿੜਨਾ ਹੈ, ਫੁੱਲ ਵਾਂਗੂ ਇੱਥੋਂ ਹੀ ਖਿੜਨਾ ਹੈ, ਛੋਟੀ ਉਮਰ ਤੋਂ। ਉਹਨਾਂ ਨੂੰ ਤੁਸੀਂ ਜਿਹਾ ਜਿਹਾ ਮਰਜ਼ੀ ਬਣਾ ਦਿਓ, ਜਿਹਾ ਜਿਹਾ ਮਰਜ਼ੀ ਬਣਾ ਦਿਓ, ਦਲੇਰ ਬਣਾ ਲਓ, ਬੇਖੌਫ ਬਣਾ ਲਓ, ਮਾੜਾ ਬਣਾ ਲਓ, ਚਿੜਚਿੜਾਪਣ ਦੇ ਦਿਓ ਉਹਨੂੰ, ਜੋ ਮਰਜ਼ੀ ਕਰ ਦਿਓ। ਜਿਹਾ ਜਿਹਾ ਘਰ 'ਚੋਂ ਬੱਚੇ ਨੂੰ ਵਰਤਾਵ ਮਿਲੂਗਾ, ਘਰ ਦੇ ਮਾਹੌਲ ਮਿਲਣਗੇ, ਬੋਲਬਾਣੀ ਮਿਲੂਗੀ, ਬੱਚਾ ਉੱਦਾਂ ਦਾ ਹੀ ਤੁਹਾਡਾ ਹੋਊਗਾ। ਇਹ ਇਕੱਲੇ ਮੁੰਡਿਆਂ ਦੀ ਗੱਲ ਨਹੀਂ ਮੈਂ ਕਰਦੀ, ਮੈਂ ਕੁੜੀਆਂ ਦੀ ਵੀ ਗੱਲ ਇਹ ਨਾਲੇ ਕਰਦੀ ਹਾਂ। ਬੱਚੇ ਜਿਹੜੇ ਮੁੰਡੇ ਨੇ ਉਹ ਕੰਮਕਾਰ 'ਚ ਕਿਵੇਂ ਤੁਰ ਪੈਣਗੇ ਜਾਂ ਅਸੀਂ ਚੌਵੀ ਘੰਟੇ ਉਹਨਾਂ ਦੀ ਕੁੱਤੇ ਖਾਣੀ ਕਰਨੀ ਆ। ਧੀਆਂ ਸਾਡੀਆਂ ਪੜ੍ਹਾਈ ਦੇ ਨਾਲ ਨਾਲ ਘਰ ਦਾ ਕੰਮ ਕਿਵੇਂ ਕਰ ਲੈਣਗੀਆਂ ਜਦ ਅਸੀਂ ਲੋਕਾਂ ਦੇ ਨਿਆਣਿਆਂ ਦੀ ਵਾਸਤੇ ਦੇਈ ਜਾਣੇ ਆ ਆਪਣੀ ਧੀ ਨੂੰ। ਲੈ ਫਲਾਣੇ ਦੀ ਦੇਖ ਲੈ ਕਿੰਨਾ ਕੰਮ ਕਰਦੀ ਆ ਕੁੜੀ, ਨਾਲੇ ਪੜ੍ਹਾਈ ਕਰਦੀ ਆ, ਨਾਲੇ ਸਾਰਾ ਚੁੱਲ੍ਹੇ ਦਾ ਕਰਦੀ ਆ। ਕੋਈ ਨਹੀਂ ਭਾਈ, ਜੇ ਫਲਾਣੇ ਦੀ ਕੁੜੀ ਕਰਦੀ ਆ, ਆਪਣੇ ਵਾਲੀ ਵੀ ਕੁੜੀ ਕੰਮ ਕਰਨ ਲੱਗ ਜੂ ਚੁੱਲ੍ਹੇ ਦਾ, ਕੋਈ ਗੱਲ ਨਹੀਂ, ਪਰ ਸਿਖਾਉਣਾ ਤਾਂ ਅਸੀਂ ਹੈ ਨਾ ਪਿਆਰ ਨਾਲ। ਮੈਂ ਅੱਜ ਸਾਰੀ ਵਾਰਤਾ ਇਹੀ ਗੱਲਾਂ 'ਤੇ ਮੇਰੀ ਚੱਲ ਰਹੀ ਹੈ ਵੀ ਅਸੀਂ ਆਪਣੇ ਬੱਚੇ ਨੂੰ ਕਿੱਦਾਂ ਰੱਖਣਾ। ਮੈਂ ਫੇਰ ਕਹਿੰਦੀ ਹਾਂ ਵੀ ਹੋਇਆ ਕਿਤੇ ਟੀਚਰ ਮਖੌਲ 'ਚ ਅਸੀਂ ਬੋਲ ਪਏ, ਮੈਂ ਵੀ ਮਾਂ ਏ, ਮਜ਼ਾਕ ਕਰ ਲਈਦਾ ਬੱਚਿਆਂ ਨਾਲ, ਪਰ ਸੀਰੀਅਸਲੀ ਨਹੀਂ। ਜੇ ਖਾਣਗੇ ਪੀਣਗੇ, ਮੋਟੇ ਡਾਢੇ ਹੋਣਗੇ ਤਾਂ ਲੰਬੇ ਜਵਾਨ ਹੋਣਗੇ, ਤਾਂ ਕੰਮ ਕਰਨਗੇ, ਵੱਡੇ ਹੋ ਕੇ ਤਾਂ ਕਮਾਈਆਂ ਕਰਨਗੇ। ਇੱਕ ਤਾਂ ਬੱਚੇ ਨੂੰ ਜਦ ਅਸੀਂ ਚ ਚੱਤੋ ਪਹਿਰ ਉਹਦੇ ਸਰੀਰ ਨੂੰ ਕੋਸਦੇ ਹਾਂ, ਬੱਚੇ ਨੂੰ ਹੌਂਕਾ ਲੱਗ ਜਾਂਦਾ ਹੈ ਨਜ਼ਰ ਦੀ ਤਰ੍ਹਾਂ, ਠੀਕ ਹੈ। ਨੰਬਰ ਦੋ 'ਤੇ ਬੱਚਾ ਸਟਰੈਸ 'ਚ ਵੀ ਆ ਜਾਂਦਾ ਹੈ। ਇੱਦਾਂ ਦਾ ਵਰਤਾਵ ਨਹੀਂ ਅਸੀਂ ਆਪਣੇ ਬੱਚਿਆਂ ਨਾਲ ਕਰਨਾ। ਅਸੀਂ ਬੱਚਿਆਂ ਨੂੰ ਆਪਣਿਆਂ ਨੂੰ ਹੋਰਨਾਂ ਦੇ ਬੱਚਿਆਂ ਨਾਲੋਂ ਵਧੀਆ ਸਮਝਣਾ ਔਰ ਵਧੀਆ ਹੀ ਉਹਨਾਂ ਦੇ ਮੂੰਹ 'ਤੇ ਕਹਿਣਾ ਹੈ। ਔਰ ਜਿਹੜੀ ਗੱਲ ਬੱਚੇ ਨਾਲ ਕਰਨੀ ਹੈ ਉਹ ਬਹੁਤ ਸੋਚ ਸਮਝ ਕੇ ਕਰਨੀ ਹੈ, ਉਹ ਤਰੀਕੇ ਨਾਲ ਕਰਨੀ ਹੈ ਵੀ ਬੱਚੇ ਦੇ, ਭਾਵੇਂ ਉਹ ਛੋਟਾ ਬੱਚਾ ਭਾਵੇਂ ਵੱਡਾ ਬੱਚਾ, ਉਹਦੇ ਦਿਮਾਗ 'ਚ ਪੈ ਜਾਵੇ ਗੱਲ। ਉੱਧਰੋਂ ਆਏ ਉੱਧਰ ਨੂੰ ਲੰਘੇ ਕੁੱਤੇ ਖਾਣੀ ਕਰਕੇ, ਉੱਧਰੋਂ ਆਏ ਉੱਧਰ ਨੂੰ ਲੰਘੇ ਕੁੱਤੇ ਖਾਣੀ ਕਰਕੇ, ਇਹ ਨਹੀਂ, ਇਹ ਬੱਚੇ ਨੂੰ ਅਸਰ ਨਹੀਂ ਹੁੰਦਾ, ਬੱਚਾ ਢੀਠ ਹੋ ਜਾਂਦਾ ਹੈ। ਮੈਂ ਬਹੁਤ ਮਾਵਾਂ ਇੱਦਾਂ ਦੀਆਂ ਦੇਖੀਆਂ ਜਿਹੜੀਆਂ ਚੌਵੀ ਘੰਟੇ ਆਪਣੇ ਬੱਚਿਆਂ ਦੀ ਕੁੱਤੇ ਖਾਣੀ ਕਰਦੀਆਂ ਰਹਿੰਦੀਆਂ ਨੇ, ਫਿਰ ਬੱਚਾ ਵੀ ਚੰਡਾਲ ਬਣ ਜਾਂਦਾ ਪੂਰਾ। ਉਹ ਕਹਿੰਦੇ ਹੁੰਦੇ ਨੇ ਨਾ ਵੀ ਮੈਸ ਹੈ, ਉਹਨੂੰ ਤੁਸੀਂ ਰੋਜ਼ ਕੁੱਟੋਗੇ ਉਹ ਢੀਠ ਹੋ ਜਾਂਦੀ ਹੈ। ਸਾਡਾ ਬੱਚਾ ਵੀ ਉੱਦਾਂ ਦਾ ਹੀ ਹੈ। ਬੱਚਾ ਜਿੰਨਾ ਤੁਸੀਂ ਪਿਆਰ ਨਾਲ ਸਮਝਾਉਂਗੇ ਉਨਾ ਬੱਚਾ ਤੁਹਾਡੀ ਗੱਲ ਨੂੰ ਸਮਝੂਗਾ। ਜੇ ਤੁਸੀਂ ਬੱਚੇ ਨੂੰ ਕੁੱਟੋਗੇ ਜਾਂ ਚੌਵੀ ਘੰਟੇ ਉਹਦੀ ਕੁੱਤੇ ਖਾਣੀ ਕਰੋਗੇ ਤਾਂ ਬੱਚਾ ਤੁਹਾਡਾ ਤੁਹਾਡੀਆਂ ਗੱਲਾਂ ਦਾ ਅਸਰ ਕਰਨਾ ਛੱਡ ਦੂਗਾ ਵੀ ਛੱਡ, ਮੇਰੇ ਮਾਂ ਬਾਪ ਤਾਂ ਬੋਲਣ ਜੋਗੇ ਆ, ਇਹਨਾਂ ਨੇ ਬੋਲਦੇ ਹੀ ਰਹਿਣਾ, ਮਨਾ ਤੂੰ ਆਪਣੀ ਮਰਜ਼ੀ ਕਰ। ਕਿਉਂਕਿ ਬੱਚੇ ਵੀ ਅੱਜ ਕੱਲ੍ਹ ਉਹ ਬੱਚੇ ਨਹੀਂ, ਕੰਪਿਊਟਰ ਹੀ ਨੇ। ਇਹਨਾਂ ਦੇ ਦਿਮਾਗ 'ਚ ਗੱਲ ਪਿਆਰ ਨਾਲ ਬਿਠਾ ਕੇ ਪਾਈ ਹੋਈ ਗੱਲ ਇਹਨਾਂ ਦੇ ਦਿਮਾਗ 'ਚ ਪੈਂਦੀ ਹੈ। ਕੁੱਤੇ ਖਾਣੇ ਵਾਲੀ ਇਹ ਜਿਹੜੀ ਕੁੱਤੇ ਖਾਣੀ ਅਸੀਂ ਕਰਦੇ ਹਾਂ ਉਹ ਇਹਨਾਂ ਦੇ ਦਿਮਾਗ 'ਚ ਨਹੀਂ ਖੜ੍ਹਦੀ, ਠੀਕ ਹੈ। ਕਈ ਵਾਰ ਸਾਡਾ ਬੱਚਾ ਡਰੂ ਹੋ ਜਾਂਦਾ ਇਸ ਮਾਹੌਲ 'ਚ, ਡਰੂ, ਉਹ ਕਾਮਯਾਬ ਨਹੀਂ ਹੋ ਪਾਉਂਦਾ, ਕਾਮਯਾਬ ਨਹੀਂ ਹੋ ਪਾਉਂਦਾ। ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਗੱਲ ਸੁਣੀ ਕਿਸੇ ਤੋਂ, ਕਹਿੰਦੇ ਵੀ ਜਵਾਕ ਨੂੰ ਬਾਹਰ ਨਾ ਭਾਈ ਕੱਢਿਆ ਕਰਨ, ਜਵਾਕ ਬਚਪਨ ਤੋਂ ਹੀ ਅੰਦਰ ਰੱਖਣਾ, ਕਿਤੇ ਜਾਣ ਨਹੀਂ ਦੇਣਾ। ਜਿਵੇਂ ਨਿਆਣੇ ਪਿੰਡ 'ਚ ਦੁਕਾਨਾਂ 'ਤੇ ਫਿਰੀ ਜਾਂਦੇ ਨੇ, ਕਈ ਵਾਰ ਬੱਚੇ ਬਾਹਰ ਖੇਡਣ ਚਲੇ ਜਾਂਦੇ ਨੇ, ਬੀਹੀਆਂ 'ਚ ਖੇਡਣ ਚੱਲ ਜਾਂਦੇ ਆ, ਬੈਟ ਬਾਲ ਚੱਕ ਕੇ ਕਿਸੇ ਗਰਾਊਂਡ 'ਚ ਚੱਲ ਜਾਂਦੇ ਆ, ਕਿਤੇ ਨਹੀਂ ਜਵਾਕ ਨੂੰ ਜਾਣ ਦਿੱਤਾ।
ਹਾਏ ਤੇਰੇ ਸੱਟ ਵੱਜੂ, ਹਾਏ ਤੇਰੇ ਐਂ ਹੋ ਜੂ। ਉਹ ਬੱਚਾ ਇੰਨਾ ਡਰੂ ਹੋ ਗਿਆ, ਕਹਿੰਦੇ ਗੇਟ 'ਤੇ ਖੜ੍ਹ ਕੇ ਵੀ ਪਹਿਲਾਂ ਐਂ ਦੇਖੂਗਾ ਐਂ, ਫੇਰ ਉਹ ਬਾਹਰ ਨਿਕਲਦਾ। ਜਵਾਕਾਂ 'ਚ ਤਾਂ ਉਹਨੂੰ ਖੇਡਣਾ ਹੀ ਨਹੀਂ ਆਉਂਦਾ। ਇਕੱਲਾ ਉਹ ਘਰੋਂ ਨਿਕਲਦਾ ਹੀ ਨਹੀਂ, ਆਪਣੇ ਘਰ ਦੇ ਕਿਸੇ ਮੈਂਬਰ ਨੂੰ ਲੈ ਕੇ ਤਾਂ ਘਰੋਂ ਬਾਹਰ ਨਿਕਲਦਾ। ਸਤਾਰਾਂ ਅਠਾਰਾਂ ਸਾਲ ਦਾ ਜਵਾਕ ਹੈ ਉਹ ਮੁੰਡਾ, ਵੱਡਾ ਹੋ ਗਿਆ। ਉਹਦੇ ਮਨ 'ਚ ਇੰਨਾ ਡਰ ਪੈ ਗਿਆ ਜਦ ਹਾਏ ਐਂ ਹੋ ਜੂ, ਹਾਏ ਐਂ ਹੋ ਜੂ, ਜੋ ਹੋਣਾ ਉਹ ਤਾਂ ਹੋ ਕੇ ਹੀ ਰਹਿਣਾ, ਅਸੀਂ ਬਚਾ ਲਾਂਗੇ। ਪਰ ਕਮ ਸੇ ਕਮ ਧੀ ਹੈ ਭਾਵੇਂ ਪੁੱਤ ਹੈ, ਦਲੇਰ ਚਾਹੀਦਾ। ਕਈ ਵਾਰ ਧੀਆਂ ਨੂੰ ਵੀ ਇਕੱਲੀਆਂ ਨੂੰ ਘਰ 'ਚ ਟਾਈਮ ਕੱਢਣਾ ਪੈ ਜਾਂਦਾ, ਛੋਟੇ ਪਰਿਵਾਰ ਹੁੰਦੇ ਨੇ। ਕਈ ਵਾਰ ਮੁੰਡੇ ਨੂੰ ਵੀ ਇਕੱਲੇ ਨੂੰ ਘਰ ਦਾ ਢਾਂਸ ਚੱਕਣਾ ਪੈ ਜਾਂਦਾ। ਹਰੇਕ ਦੁਨੀਆਂਦਾਰੀ 'ਚ ਉਹਨੂੰ ਵਿਚਰਨਾ ਪੈਂਦਾ ਚੰਗੇ ਮਾੜੇ ਬੰਦੇ ਨਾਲ। ਪਰ ਜੇ ਉਹ ਡਰਪੋਕ ਹੈ ਫਿਰ ਕਿਵੇਂ ਵਿਚਰੂਗਾ? ਫਿਰ ਦਲੇਰ ਤਾਂ ਅਸੀਂ ਮਾਪਿਆਂ ਨੇ ਬਣਾਉਣੇ ਆ ਨਾ ਬੱਚੇ, ਗੁਆਂਢੀਆਂ ਨੇ ਤਾਂ ਨਹੀਂ ਬਣਾਉਣੇ। ਸੋ ਹੀ ਗੱਲ ਹੈ, ਆਪਣੇ ਬੱਚਿਆਂ ਨਾਲ ਵਧੀਆ ਵਰਤਾਅ ਰੱਖਿਆ ਕਰੋ, ਦਲੇਰੀ ਦਾ ਵਰਤਾਅ ਰੱਖਿਆ ਕਰੋ, ਪਿਆਰ ਨਾਲ ਸਮਝਾਇਆ ਕਰੋ, ਹਰ ਦਮ ਉਹਨਾਂ ਦੇ ਹੱਥ ਧੋ ਕੇ ਮਗਰ ਨਹੀਂ ਪੈਣਾ। ਠੀਕ ਹੈ ਜੀ। ਜਿਹੀ ਜਿਹੀ ਤੁਸੀਂ ਉਹਨਾਂ ਦੀ ਖੁਸ਼ੀ-ਖੁਸ਼ੀ ਪਰਵਰਿਸ਼ ਕਰੋਗੇ, ਉਹੋ ਜਿਹੇ ਬੱਚਾ ਜਿਹੜੀ ਉਮਰ ਹੈ ਉਹਦੇ ਵਿੱਚ ਖਿੜਦਾ ਹੈ, ਵੱਧਦਾ ਹੈ, ਫੁੱਲਦਾ ਹੈ। ਠੀਕ ਹੈ। ਵੀ ਸੋਈ ਗੱਲਾਂ ਨੇ, ਜਿਹੋ ਜਿਹਾ ਮਰਜ਼ੀ ਭਾਵੇਂ ਝਾਊ ਜਿਹਾ ਬੱਚੇ ਨੂੰ ਰੱਖ ਲਓ, ਭਾਵੇਂ ਤੁਸੀਂ ਐਨ ਦਲੇਰ ਚੁਸਤ ਫੁਸਤ ਰੱਖ ਲਓ ਬੱਚੇ ਨੂੰ, ਉਹ ਤੁਹਾਡੇ ਹੀ ਹੱਥ ਹੈ ਮਾਪਿਆਂ ਦੇ, ਕੁਛ ਪਰਿਵਾਰ ਦੇ ਹੱਥ ਹੁੰਦਾ ਹੈ। ਠੀਕ ਹੈ ਜੀ। ਚਲੋ ਠੀਕ ਹੈ ਜੀ, ਅੱਜ ਆਪਣੀ ਵਾਰਤਾ ਬੱਚਿਆਂ ਬਾਰੇ ਹੀ ਤੀ। ਮੈਂ ਮੈਂ ਬਹੁਤ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਨੂੰ ਦੇਖਦੀ ਹੁੰਦੀ ਹਾਂ। ਕਈ ਵਾਰ ਸਾਤੋਂ ਵੀ ਬਹੁਤ ਗਲਤੀਆਂ ਹੋਈਆਂ, ਪਰ ਦੇਖੋ ਦੇਖ ਆਪਣੇ ਆਪ 'ਚ ਬਹੁਤ ਸੁਧਾਰ ਕੀਤਾ, ਕਿਉਂਕਿ ਜ਼ਮਾਨਾ ਬੜਾ ਚੁਸਤੀ ਦਾ। ਬੱਚੇ ਚੁਸਤ ਤਾਂ ਹੋਣਗੇ ਜੇ ਇਹਨਾਂ ਦੇ ਅੰਦਰੋਂ ਅਸੀਂ ਕਹਿੰਦੇ ਹੁੰਦੇ ਨੇ ਭੈ ਚੱਕੀ ਹੋਈ ਹੋਊਗੀ ਤਾਂ ਚੁਸਤ ਹੋਣਗੇ। ਜੇ ਅਸੀਂ ਡਰਾ ਕੇ ਰੱਖੇ ਫਿਰ ਇਹਨਾਂ ਨੇ ਚੁਸਤ ਨਹੀਂ ਹੋਣਾ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।